ਸਾਡੀ ਯਾਰੀ ਹੈ ਪਾਰਲੀਮੈਂਟ ਦੀ।
ਇਹ ਆਪਣੀ ਗੱਲ ਤੇ ਖੜਦੇ ਆ ਹਮੇਸ਼ਾ।
Thank you, thank you, thank you. Bittu ji ਤੇ ਮੈਂ ਇਹ ਪਾਰਲੀਮੈਂਟ ਦੇ ਵਿੱਚ ਬਹੁਤ ਨੇੜੇ ਹੋ ਕੇ ਸਾਰੇ ਕੰਮ ਕੀਤੇ ਹੈਗੇ ਐ, ਸੋ ਸਾਡੀ ਯਾਰੀ ਉਦੋਂ ਦੀ ਪੱਕੀ ਹੈ ਤੇ ਉਹ ਹੁਣ ਟੁੱਟ ਨਹੀਂ ਰਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਖਬਰ ਲੁਧਿਆਣਾ ਤੋਂ ਹੈ। ਤਾਂ ਅੱਜ ਨਾਮਜ਼ਦਗੀ ਭਰਨ ਦੇ ਆਖਰੀ ਦਿਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਰਵਨੀਤ ਗੋਪੀ ਦੀ ਨਾਮਜ਼ਦਗੀ ਭਰਵਾਉਣ ਦੇ ਲਈ Simranjit singh mann ਖੁਦ ਪਹੁੰਚੇ। ਇਸ ਦੌਰਾਨ ਭਾਜਪਾ ਦੇ ਉਮੀਦਵਾਰ ਵੀ ਨਾਮਜ਼ਦਗੀ ਦਾਖਲ ਕਰਨ ਦੇ ਲਈ ਪਹੁੰਚੇ ਸੀ। ਉਹਨਾਂ ਦੇ ਨਾਲ ravneet bittu ਅਤੇ Simranjit singh mann ਜੋ ਸੀ ਇਸ ਵੇਲੇ ਨਜ਼ਰ ਆਏ। ਤਾਂ ਸਿਮਰਨਜੀਤ ਮਾਨ ਨੇ ravneet bittu ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ravneet bittu ਨੇ Simranjit singh mann ਦੇ ਪੈਰਾਂ ਨੂੰ ਹੱਥ ਲਗਾਇਆ। ਖੁਦ ਸਿਮਰਨਜੀਤ ਸਿੰਘ ਮਾਨ ਇਹ ਕਹਿੰਦੇ ਹੋਏ ਵੀ ਵਿਖਾਈ ਦਿੱਤੇ ਨੇ ਕਿ ਬਿੱਟੂ ਦੇ ਨਾਲ ਉਹਨਾਂ ਦੀ ਯਾਰੀ ਹੈ, ਜਦੋਂ ਕਿ ਉਹਨਾਂ ਦੇ ਉਮੀਦਵਾਰ ਨੇ ਕਿਹਾ ਕਿ ਸਾਡੀ ਰਿਸ਼ਤੇਦਾਰੀ ਹੈ। ਹੋਰ ਕੀ ਕੁਝ ਹੋਇਆ ਇਸ ਦੌਰਾਨ, ਹੋਰ ਕੀ ਕੁਝ ਬਿਆਨ ਸੁਣਨ ਨੂੰ ਮਿਲੇ, ਆਓ ਦੇਖਦੇ ਹਾਂ।
ਰਿਹਾਈ ਦਾ ਮੁੱਦਾ ਵੀ ਹੈ, ravneet bittu ਲਗਾਤਾਰ ਵਿਰੋਧ ਕਰ ਰਹੇ ਨੇ, ਸੋ ਕੀ ਗੱਲਬਾਤ ਹੋਈ, ਕੋਈ ਲੱਗਦਾ ਹੈ ਕੋਈ ਹੱਲ?
ਨਹੀਂ ਨਹੀਂ, ਬਿੱਟੂ ਜੀ ਹੁਣ ਨਹੀਂ ਕਰਦੇ ਵਿਰੋਧ ਕੋਈ ਵੀ, ਅੱਜ ਬਿਲਕੁਲ ਨਹੀਂ ਕੀਤਾ, ਨਾ ਪਿੱਛੇ ਕੀਤਾ ਉਹਨਾਂ ਨੇ।
ਜੀ।
ਉਹ ਆਪਣਾ ਰੇਲਵੇ ਦਾ ਕੰਮ ਕਰਦੇ ਆ ਤੇ ਦੂਸਰਾ ਆਪਣਾ ਜਿਹੜਾ ਪੋਰਟਫੋਲੀਓ ਹੈਗਾ ਉਹਦਾ ਕੰਮ ਕਰਦੇ ਆ। ਉਹਨਾਂ ਨੇ ਕਦੇ ਇਹੋ ਜਿਹੀ ਗੱਲ ਨਹੀਂ ਕੀਤੀ ਹੈਗੀ।
ਕੋਈ ਗੱਲਬਾਤ ਹੋਈ ਇਸ ਸੰਬੰਧੀ? ਤੁਸੀਂ ਕੋਈ ਗੱਲ ਰੱਖੀ ਹੋਵੇ ਇੱਦਾਂ ਦੀ, ਜਿਹੜੇ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਰਿਹਾ ਕਰਨ ਬਾਰੇ, ਕੇਂਦਰ ਸਰਕਾਰ ਤੱਕ ਪਹੁੰਚ ਕਰਨ ਬਾਰੇ ravneet bittu ਜ਼ਰੀਆ ਬਣ ਸਕਦੇ ਨੇ, ਇੱਦਾਂ ਦੀ ਕੋਈ ਗੱਲਬਾਤ ਹੋਈ ਤੁਹਾਡੀ ਅੱਜ?
ਨਹੀਂ, ਅਜੇ ਨਹੀਂ ਹੋਈ ਜੀ, ਪਰ ਅਸੀਂ ਸਿੱਧੀ ਕਰ ਸਕਦੇ ਹਾਂ ਗੱਲ ਜਦੋਂ ਅਸੀਂ ਚਾਹਾਂਗੇ, ਪਰ ਅਜੇ ਤੱਕ ਕੋਈ ਨਹੀਂ ਹੋਈ।
ਹੁਣ ਕੀ ਗੱਲਬਾਤ ਹੋਈ ਕੋਈ ਹੁਣ ਅੱਜ ਅੱਜ ਮੁਲਾਕਾਤ?
ਜਦੋਂ ਹੁਣ ਅੱਜ ਮਿਲੇ ਸੀ ਤੁਹਾਨੂੰ ਰਵਨੀਤ ਸਿੰਘ ਬਿੱਟੂ, ਅੱਜ ਕੋਈ ਗੱਲਬਾਤ ਹੋਈ ਕੋਈ ਅੱਜ ਜਦੋਂ ਮਿਲੇ ਸੀ ਤੁਹਾਨੂੰ?
ਬਿੱਟੂ ਜੀ ਤੇ ਮੈਂ ਇਹ ਪਾਰਲੀਮੈਂਟ ਦੇ ਵਿੱਚ ਬਹੁਤ ਨੇੜੇ ਹੋ ਕੇ ਸਾਰੇ ਕੰਮ ਕੀਤੇ ਹੈਗੇ ਹੈ ਤੇ ਉਸ ਵੇਲੇ Bjp ਸਰਕਾਰ ਦੀ ਪੂਰੀ ਆਪੋਜੀਸ਼ਨ ਉਹਨਾਂ ਨੇ ਤੇ ਮੈਂ ਤੇ ਬਾਕੀ ਦੀ ਆਪੋਜੀਸ਼ਨ ਪਾਰਟੀਆਂ ਨੇ ਕੀਤੀ ਹੈ, ਤੋ ਸਾਡੀ ਯਾਰੀ ਉਦੋਂ ਦੀ ਪੱਕੀ ਹੈ ਤੇ ਉਹ ਹੁਣ ਟੁੱਟ ਨਹੀਂ ਰਹੀ।
ਬਹੁਤ ਬਹੁਤ ਧੰਨਵਾਦ।
ਤਾਂ Simranjit singh mann ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ravneet bittu ਦੇ ਨਾਲ ਯਾਰੀ ਹੈ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੇ ਮਸਲੇ ਤੇ ਹੁਣ ravneet bittu ਦਾ ਕੋਈ ਵਿਰੋਧ ਨਹੀਂ ਰਿਹਾ। ਸਿਮਰਨਜੀਤ ਮਾਨ ਨੇ ਕਿਹਾ ਕਿ ਜੇਕਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਣਾ ਹੋਵੇਗਾ ਤਾਂ ਅਸੀਂ ਖੁਦ ਹੀ ਕੇਂਦਰ ਸਰਕਾਰ ਅੱਗੇ ਜਾ ਕੇ ਚੁੱਕ ਲਵਾਂਗੇ। ਇਸ ਮਸਲੇ ਤੇ ravneet bittu ਦੇ ਨਾਲ ਸਾਡੀ ਫਿਲਹਾਲ ਕੋਈ ਗੱਲਬਾਤ ਨਹੀਂ ਹੋਈ, ਗੱਲਬਾਤ ਨਹੀਂ ਚੱਲ ਰਹੀ। ਕੀ ਕਹਿਣਾ ਚਾਹੋਗੇ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।